ਬਿਆਨ ਹੁੰਦਾ ਕਿ ਇੱਕ ਬੰਦਾ ਸੀ, ਵਾਲਮੀਕੀ ਭਾਈਚਾਰੇ ਚੋਂ ਸੀ, ਵਾਲਮੀਕੀ ਬੜਾ ਘਰੋੜ ਕੇ ਕਿਹਾ ਵਾਲਮੀਕੀ ਭਾਈਚਾਰੇ ਚੋਂ ਸੀ, ਉਹਨੂੰ ਅਸੀਂ ਮਿਨਿਸਟਰ ਬਣਾਤਾ, ਸਾਡੀ ਕਾਂਗਰਸ ਨੇ ਮਿਨਿਸਟਰ ਬਣਾਤਾ। ਉਹ ਪੂਰੇ ਬਿਆਨ ਨੂੰ ਕਿਵੇਂ ਦੇਖਦੇ?
ਦੇਖੋ, ਪਹਿਲੀ ਗੱਲ ਤਾਂ Raja Warring ਦੇ ਜਿੰਨੇ ਵੀ ਬਿਆਨ ਹੁੰਦੇ ਆ, ਪਹਿਲਾਂ ਤਾਂ ਮੈਂ ਉਹਨੂੰ ਕਹਿੰਦਾ ਵੀ ਭੌਂਕੂ ਕੁੱਤਾ ਉਹ, ਕਿ ਜਦੋਂ ਭੌਂਕਦਾ ਨਾ ਉਹ ਦੇਖਦਾ ਨਹੀਂ ਹੈ। ਜਦੋਂ ਸਾਡੇ ਪ੍ਰਗਟ ਦਿਵਸ ਆਇਆ ਸੀ ਨਾ, ਪ੍ਰਗਟ ਦਿਵਸ ਦੇ ਮੌਕੇ ਉਹਨੇ ਕਿਹਾ ਸੀ ਸ੍ਰਿਸ਼ਟੀਕਰਤਾ ਭਗਵਾਨ ਵਾਲਮੀਕੀ ਜੀ ਰਾਮ ਦੇ ਘਰੇ ਗਰੀਬ ਘਰ ਦੇ ਵਿੱਚ ਪੈਦਾ ਹੋਏ ਸੀ। ਉਦੋਂ ਵੀ ਮੈਂ ਇਹਦੇ ਉੱਪਰ ਆਵਾਜ਼ ਚੱਕੀ ਸੀ ਵੀ ਇਹਨੂੰ ਨੌਲੇਜ ਨਹੀਂ ਹੈ ਇਸ ਚੀਜ਼ ਦੀ ਵੀ ਭਗਵਾਨ ਵਾਲਮੀਕੀ ਜੀ ਕਿ ਪ੍ਰਗਟੇ ਸੀ ਜਾਂ ਪੈਦਾ ਹੋਏ ਸੀ, ਕਿੱਦਾਂ ਸੀ। ਉਹਨੇ ਨਾ ਕਾਂਗਰਸ ਪਾਰਟੀ ਨੂੰ ਉੱਪਰ ਦਿਖਾਇਆ ਤੇ ਉਹਨੂੰ ਨੀਚੇ ਦਿਖਾਇਆ। ਉਹਨੇ ਕਿਹਾ ਕਾਂਗਰਸ ਪਾਰਟੀ ਨੇ ਉਸ ਨੂੰ ਲਾ ਦਿੱਤਾ ਕਾਲੇ ਜੇ ਨੂੰ, ਪੱਠੇ ਚੱਕਣ ਵਾਲੇ ਨੂੰ। ਠੀਕ ਹੈ, ਉਹਦਾ ਕਹਿਣ ਦਾ ਭਾਵ ਐਦਾਂ ਸੀ, ਜੇ ਆਪਾਂ ਉਸ ਗੱਲ ਨੂੰ ਧਿਆਨ ਨਾਲ ਸੁਣੀਏ ਤਾਂ ਆਪਣੇ ਆਪ ਨੂੰ ਉੱਪਰ ਦਿਖਾਇਆ ਕਿ ਮੈਂ ਕਾਂਗਰਸ ਪਾਰਟੀ ਦਾ ਪ੍ਰਧਾਨ ਤੇ ਕਾਂਗਰਸ ਨੇ ਇਹਨੂੰ ਗਰੀਬ ਘਰ ਨੂੰ ਜਾਂ ਵਾਲਮੀਕੀ ਜਾਂ ਮਜ਼੍ਹਬੀ ਸਿੱਖ ਦੇ ਪਰਿਵਾਰ ਨੂੰ ਚੱਕ ਕੇ ਲਾਤਾ, ਕਾਂਗਰਸ ਤੁਹਾਡੇ ਵਾਸਤੇ ਵੀ ਬਹੁਤ ਕੁਝ ਕਰ ਸਕਦੀ ਹੈ। ਉਹਦਾ ਕਹਿਣ ਦਾ ਭਾਵ ਇਹ ਸੀ। ਦੋ ਸੌ ਪਰਸੈਂਟ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਕਹਿ ਰਿਹਾ ਵੀ ਤਰਨ ਤਾਰਨ ਦੇ ਵਿੱਚ ਇਸੀ ਬਿਆਨਾਂ ਦੇ ਕਾਰਨ ਇਹ ਹਟੇਗਾ, ਹਾਰੇਗਾ, ਇਹ ਆਪਣੀ ਪ੍ਰਧਾਨਗੀ ਤੋਂ ਵੀ ਹੱਥ ਧੋਏਗਾ, ਕਿਉਂਕਿ ਵਾਲਮੀਕੀ ਸਮਾਜ, ਮਜ਼੍ਹਬੀ ਸਮਾਜ ਨੂੰ ਇਹ ਕਮਜ਼ੋਰ ਸਮਝਿਆ ਹੈ ਨਾ, ਕਮਜ਼ੋਰ ਸਮਝ ਕੇ ਜਿਹੜੀ ਟਿੱਪਣੀ ਕੀਤੀ ਹੈ, ਇਹ ਇਸ ਚੀਜ਼ ਤੋਂ ਪ੍ਰਧਾਨਗੀ ਤੋਂ ਇਹ ਹਟਣਾ ਹੀ ਹਟਣਾ ਹੈ। ਹੁਣ ਤੁਸੀਂ ਦੇਖੋ, ਕੱਲ੍ਹ ਪਰਸੋਂ ਇਹਨਾਂ ਨੇ ਮੀਟਿੰਗ ਕੀਤੀ, ਸਾਡੇ ਬਾਬਾ ਜੀਵਨ ਸਿੰਘ ਜੀ ਦੀ ਫੋਟੋ ਥੱਲੇ ਲਾਤੀ, ਸੋਨੀਆ ਗਾਂਧੀ ਦੀ, ਇੰਦਰਾ ਗਾਂਧੀ ਦੀ, ਜਿੰਨੇ ਵੀ ਲੀਡਰ ਹੈ ਸਭ ਦੀ ਉੱਪਰ ਲਾਤੀ। ਇਹ ਪਾਰਟੀ ਹਮੇਸ਼ਾ ਹੀ ਸਾਡੇ ਵਿਰੋਧੀ, ਸਿੱਖ ਵਿਰੋਧੀ, ਸਾਡੇ ਮਜ਼੍ਹਬੀ ਸਿੱਖ ਵਿਰੋਧੀ, ਐਸਸੀ ਵਿਰੋਧੀ, ਮਤਲਬ ਇਹ ਕਾਰਨ ਕੀ ਹੈ ਇਹਦਾ, ਇਹ ਕੀ ਦਰਸਾਉਣਾ ਚਾਹ ਰਹੇ ਹੈ? ਮੈਂ ਨਾ ਇੱਕ ਲਾਈਨ ਪੜ੍ਹੀ ਅੱਜ, ਉਹ ਕਹਿੰਦੇ ਸੰਘਰਸ਼ ਕੇ ਲਈ ਸ਼ਿਕਸ਼ਿਤ ਹੋਣਾ ਬਹੁਤ ਜ਼ਰੂਰੀ ਹੈ। ਜੇ ਆਪਾਂ ਸੰਘਰਸ਼ ਕਰਨਾ ਹੈ ਨਾ ਤਾਂ ਸਾਡੀ ਪਹਿਲੀ ਪੌੜੀ ਸਿੱਖਿਆ ਹੈ, ਸਿੱਖਿਆ ਲੈਣੀ ਜ਼ਰੂਰੀ ਹੈ। ਹੁਣ ਇਹ ਆਪਣਾ ਸੰਘਰਸ਼ ਤਾਂ ਕਰ ਰਹੇ ਹੈ ਕਾਂਗਰਸ ਦੇ ਪ੍ਰਧਾਨ ਵੜਿੰਗ ਜੀ, ਸੰਘਰਸ਼ ਤਾਂ ਕਰ ਰਹੇ ਆ, ਪਰ ਸਿੱਖਿਆ ਨਹੀਂ ਹੈ।
ਸੰਘਰਸ਼ ਕਾਹਦਾ, ਮੁੱਖ ਮੰਤਰੀ ਦੀ ਕੁਰਸੀ ਦਾ?
ਇਹ ਸੰਘਰਸ਼ ਹਾਂ, ਮੁੱਖ ਮੰਤਰੀ ਦੀ ਕੁਰਸੀ ਦਾ ਲਾ ਲਓ ਜਾਂ ਕਾਂਗਰਸ ਪਾਰਟੀ ਨੂੰ ਉੱਪਰ ਦਿਖਾਉਣ ਦਾ, ਸਾਰਿਆਂ ਨੂੰ ਨੀਚਾ ਦਿਖਾਉਣ ਦਾ, ਜਾਂ ਆਪਣੇ ਆਪ ਨੂੰ ਉੱਪਰ ਦਿਖਾਉਣ ਦਾ, ਸੰਘਰਸ਼ ਤਾਂ ਕਰ ਰਹੇ ਆ ਪਰ ਸਿੱਖਿਆ ਨਹੀਂ ਹੈ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ Riyasat News ਤੇ ਮੈਂ ਜਸ ਖਹਿਰਾ। ਪਿਛਲੇ ਦਿਨਾਂ ਦੇ ਵਿੱਚ ਜੋ ਵੀ ਸਿਆਸਤ ਦੇ ਵਿੱਚ ਵੱਡਾ ਬਵਾਲ ਹੋਇਆ, ਐਸਸੀ ਕਮਿਸ਼ਨ ਤੱਕ ਗੱਲ ਪਹੁੰਚਦੀ ਆ, ਸੋ ਮੋਟੋ ਲਿਆ ਜਾਂਦਾ। ਦੱਸਦੀ ਹੈ ਕਿ ਗੱਲ Raja Warring ਦੀ ਕਰ ਰਹੇ ਹਾਂ, Punjab Congress ਦੇ ਪ੍ਰਧਾਨ ਨੇ ਤੇ ਇੱਕ ਬੇਤੁਕਾ ਬਿਆਨ ਦਿੰਦੇ ਨੇ, ਜਿਸ ਤੋਂ ਬਾਅਦ ਲਗਾਤਾਰ ਸਿਆਸਤ ਭਖਦੀ ਹੋਈ ਨਜ਼ਰ ਆਉਂਦੀ ਆ। ਉਹ ਬਿਆਨ ਦਿੱਤਾ ਜਾਂਦਾ ਹੈ ਸਾਬਕਾ ਗ੍ਰਹਿ ਮੰਤਰੀ ਬੂਟਾ ਸਿੰਘ ਦੇ ਉੱਤੇ। ਸੋ ਸਾਡੇ ਨਾਲ ਰੌਕੀ ਵਾਲਮੀਕੀ ਮੌਜੂਦ ਨੇ। ਰੌਕੀ ਬਾਈ, ਬਿਆਨ ਹੁੰਦਾ ਕਿ ਇੱਕ ਬੰਦਾ ਸੀ, ਵਾਲਮੀਕੀ ਭਾਈਚਾਰੇ ਚੋਂ ਸੀ, ਵਾਲਮੀਕੀ ਬੜਾ ਘਰੋੜ ਕੇ ਕਿਹਾ ਵਾਲਮੀਕੀ ਭਾਈਚਾਰੇ ਚੋਂ ਸੀ, ਉਹਨੂੰ ਅਸੀਂ ਮਿਨਿਸਟਰ ਬਣਾਤਾ, ਸਾਡੀ ਕਾਂਗਰਸ ਨੇ ਮਿਨਿਸਟਰ ਬਣਾਤਾ। ਉਹ ਪੂਰੇ ਬਿਆਨ ਨੂੰ ਕਿਵੇਂ ਦੇਖਦੇ?
ਦੇਖੋ, ਪਹਿਲੀ ਗੱਲ ਤਾਂ Rajja Warring ਦੇ ਜਿੰਨੇ ਵੀ ਬਿਆਨ ਹੁੰਦੇ ਆ, ਪਹਿਲਾਂ ਤਾਂ ਮੈਂ ਉਹਨੂੰ ਕਹਿੰਦਾ ਵੀ ਭੌਂਕੂ ਕੁੱਤਾ ਉਹ, ਕਿ ਜਦੋਂ ਭੌਂਕਦਾ ਨਾ ਉਹ ਦੇਖਦਾ ਨਹੀਂ ਹੈ। ਕਿਉਂਕਿ ਜਦੋਂ ਸਾਡੇ ਪ੍ਰਗਟ ਦਿਵਸ ਆਇਆ ਸੀ ਨਾ, ਪ੍ਰਗਟ ਦਿਵਸ ਦੇ ਮੌਕੇ ਉਹਨੇ ਕਿਹਾ ਸੀ ਸ੍ਰਿਸ਼ਟੀਕਰਤਾ ਭਗਵਾਨ ਵਾਲਮੀਕੀ ਜੀ ਰਾਮ ਦੇ ਘਰੇ ਗਰੀਬ ਘਰ ਦੇ ਵਿੱਚ ਪੈਦਾ ਹੋਏ ਸੀ।
ਜੀ।
ਉਦੋਂ ਵੀ ਮੈਂ ਇਹਦੇ ਉੱਪਰ ਆਵਾਜ਼ ਚੱਕੀ ਸੀ ਵੀ ਇਹਨੂੰ ਨੌਲੇਜ ਨਹੀਂ ਹੈ ਇਸ ਚੀਜ਼ ਦੀ ਵੀ ਭਗਵਾਨ ਵਾਲਮੀਕੀ ਜੀ ਕਿ ਪ੍ਰਗਟੇ ਸੀ ਜਾਂ ਪੈਦਾ ਹੋਏ ਸੀ, ਕਿੱਦਾਂ ਸੀ। ਫਿਰ ਇੱਕ ਬਿਆਨ ਇਹ ਦੇ ਦਿੰਦਾ ਆਪਣਾ ਇਹਦਾ ਆਪਣਾ ਬੂਟਾ ਸਿੰਘ ਜੀ ਦਾ, ਜਿਹੜੇ ਹੋਮ ਮਿਨਿਸਟਰ ਸੈਂਟਰ ਦੇ ਰਹੇ ਆ, ਜਿਹੜੇ ਗਵਰਨਰ ਰਹੇ ਆ, ਜਿਨ੍ਹਾਂ ਜਿਹੜੇ ਕਈ ਮਹਿਕਮਿਆਂ ਦੇ ਵਿੱਚ ਚੇਅਰਮੈਨ ਰਹੇ ਆ, ਜਿਹੜੇ ਇੰਨੇ ਕੁ ਪੜ੍ਹ ਲਿਖ ਗਏ, ਮੈਂ ਕਿਹਾ ਸ਼ਾਇਦ ਇਹ ਪੜ੍ਹਿਆ ਵੀ ਨਹੀਂ ਹੈ ਉਹਨਾਂ। ਤੇ ਇਹ ਵਿਅਕਤੀ ਕਹਿੰਦਾ ਪੱਠੇ ਚੱਕਦਾ ਹੁੰਦਾ ਸੀ, ਕਾਲਾ ਰੰਗ ਸੀ, ਵਾਲਮੀਕੀ ਮਜਬੀ ਸੀ, ਤੇ ਕਾਫੀ ਟਿੱਪਣੀਆਂ ਕੀਤੀਆਂ। ਦੇਖੋ, ਇੱਕ ਬੋਲਣ ਦਾ ਤਰੀਕਾ ਹੁੰਦਾ, ਜੇ ਉਹ ਐਦਾਂ ਕਹਿੰਦਾ ਨਾ ਵੀ ਉਹ ਪੜ੍ਹ ਲਿਖ ਕੇ ਉਹਨਾਂ ਤਰੱਕੀ ਕੀਤੀ ਤੇ ਉਹ ਗ੍ਰਹਿ ਮੰਤਰੀ ਲੱਗਿਆ, ਐਦਾਂ ਕੁਝ ਕਹਿੰਦਾ, ਫਿਰ ਅਸੀਂ ਮੰਨਦੇ ਉਸ ਚੀਜ਼ ਨੂੰ। ਉਹਨੇ ਨਾ ਕਾਂਗਰਸ ਪਾਰਟੀ ਨੂੰ ਉੱਪਰ ਦਿਖਾਇਆ ਤੇ ਉਹਨੂੰ ਨੀਚੇ ਦਿਖਾਇਆ। ਉਹਨੇ ਕਿਹਾ ਕਾਂਗਰਸ ਪਾਰਟੀ ਨੇ ਉਸ ਨੂੰ ਲਾ ਦਿੱਤਾ ਕਾਲੇ ਜੇ ਨੂੰ, ਪੱਠੇ ਚੱਕਣ ਵਾਲੇ ਨੂੰ। ਠੀਕ ਹੈ, ਉਹਦਾ ਕਹਿਣ ਦਾ ਭਾਵ ਐਦਾਂ ਸੀ, ਜੇ ਆਪਾਂ ਉਸ ਗੱਲ ਨੂੰ ਧਿਆਨ ਨਾਲ ਸੁਣੀਏ ਤਾਂ ਆਪਣੇ ਆਪ ਨੂੰ ਉੱਪਰ ਦਿਖਾਇਆ ਕਿ ਮੈਂ ਕਾਂਗਰਸ ਪਾਰਟੀ ਦਾ ਪ੍ਰਧਾਨ ਤੇ ਕਾਂਗਰਸ ਨੇ ਇਹਨੂੰ ਗਰੀਬ ਘਰ ਨੂੰ ਜਾਂ ਵਾਲਮੀਕੀ ਜਾਂ ਮਜ਼੍ਹਬੀ ਸਿੱਖ ਦੇ ਪਰਿਵਾਰ ਨੂੰ ਚੱਕ ਕੇ ਲਾਤਾ, ਕਾਂਗਰਸ ਤੁਹਾਡੇ ਵਾਸਤੇ ਵੀ ਬਹੁਤ ਕੁਝ ਕਰ ਸਕਦੀ ਹੈ। ਉਹਦਾ ਕਹਿਣ ਦਾ ਭਾਵ ਇਹ ਸੀ। ਪਰ ਜਦੋਂ ਉਹਦਾ ਜਿਹੜਾ ਵੇ ਸੀ, ਵੇ ਦੇ ਹਿਸਾਬ ਨਾਲ ਉਹਨੇ ਗਲਤ ਕੀਤਾ, ਗਲਤ ਕਰਕੇ ਇਸ ਨੂੰ ਪੇਸ਼ ਕੀਤਾ। ਤੇ ਜਦੋਂ ਅਸੀਂ ਉਸ ਵੀਡੀਓ ਨੂੰ ਸੁਣਿਆ, ਅਸੀਂ ਵੀਡੀਓ ਨੂੰ ਸੁਣ ਕੇ ਸਾਡੇ ਤਾਂ ਰੋਂਗਟੇ ਖੜੇ ਹੋ ਗਏ। ਸਾਡਾ ਤਾਂ ਮਨ ਕਰਦਾ ਸੀ ਵੀ ਜੁੱਤੀਆਂ ਦਾ ਹਾਰ ਪਾਈਏ। ਤੇ ਉਸੇ ਟਾਈਮ ਇਮੀਡੀਏਟਲੀ ਅਸੀਂ ਐਕਸ਼ਨ ਲੈ ਕੇ ਸਾਡੇ ਇੱਥੇ ਜਿੱਥੇ ਕਿਸਾਨ ਭਵਨ ਹੈ ਆਪਣਾ ਕਲਕੱਟਾ ਕੁਛ ਐਦਾਂ ਕਰਕੇ ਹੈ, ਏਅਰਪੋਰਟ ਦੇ ਭਗਤ ਸਿੰਘ ਚੌਂਕ ਦੇ ਕੋਲ, ਉੱਥੇ ਅਸੀਂ ਪੁਤਲਾ ਫੂਕਿਆ ਇਹਦਾ। ਪੁਤਲਾ ਫੂਕ ਕੇ ਅਸੀਂ ਜੋ ਸਾਡੇ ਤੋਂ ਹੋ ਸਕਿਆ ਉਹ ਕਰਿਆ। ਬਾਕੀ ਦੋ ਸੌ ਪਰਸੈਂਟ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਕਹਿ ਰਿਹਾ ਵੀ ਤਰਨ ਤਾਰਨ ਦੇ ਵਿੱਚ ਇਸੀ ਬਿਆਨਾਂ ਦੇ ਕਾਰਨ ਇਹ ਹਟੇਗਾ, ਹਾਰੇਗਾ, ਇਹ ਆਪਣੀ ਪ੍ਰਧਾਨਗੀ ਤੋਂ ਵੀ ਹੱਥ ਧੋਏਗਾ, ਕਿਉਂਕਿ ਵਾਲਮੀਕੀ ਸਮਾਜ, ਮਜਬੀ ਸਮਾਜ ਨੂੰ ਇਹ ਕਮਜ਼ੋਰ ਸਮਝਿਆ ਹੈ ਨਾ, ਕਮਜ਼ੋਰ ਸਮਝ ਕੇ ਜਿਹੜੀ ਟਿੱਪਣੀ ਕੀਤੀ ਹੈ, ਇਹ ਇਸ ਚੀਜ਼ ਤੋਂ ਪ੍ਰਧਾਨਗੀ ਤੋਂ ਇਹ ਹਟਣਾ ਹੀ ਹਟਣਾ ਇਸ ਨੇ। ਇਹ ਦੋ ਹਜ਼ਾਰ ਪਰਸੈਂਟ ਹੈ। ਜਿਹੜੀ ਤਰਨ ਤਾਰਨ ਦੇ ਵਿੱਚ ਚੋਣਾਂ ਹੋ ਰਹੀਆਂ ਉਹਦੇ ਵਿੱਚ ਦੋ ਸੌ ਪਰਸੈਂਟ ਹਾਰੇਗਾ। ਹੁਣ ਤੁਸੀਂ ਦੇਖੋ, ਕੱਲ੍ਹ ਪਰਸੋਂ ਇਹਨਾਂ ਨੇ ਮੀਟਿੰਗ ਕੀਤੀ, ਸਾਡੇ ਬਾਬਾ ਜੀਵਨ ਸਿੰਘ ਜੀ ਦੀ ਫੋਟੋ ਥੱਲੇ ਲਾਤੀ, ਸੋਨੀਆ ਗਾਂਧੀ ਦੀ, ਇੰਦਰਾ ਗਾਂਧੀ ਦੀ, ਜਿੰਨੇ ਵੀ ਲੀਡਰ ਹੈ ਸਭ ਦੀ ਉੱਪਰ ਲਾਤੀ। ਇਹ ਪਾਰਟੀ ਹਮੇਸ਼ਾ ਹੀ ਸਾਡੇ ਵਿਰੋਧੀ, ਸਿੱਖ ਵਿਰੋਧੀ, ਸਾਡੇ ਮਜਬੀ ਸਿੱਖ ਵਿਰੋਧੀ, ਐਸਸੀ ਵਿਰੋਧੀ, ਮਤਲਬ ਇਹ ਕਾਰਨ ਕੀ ਹੈ ਇਹਦਾ, ਇਹ ਕੀ ਦਰਸਾਉਣਾ ਚਾਹ ਰਹੇ ਆ? ਭਾਈ ਜੇਤਾ ਜੀ ਦੀ ਫੋਟੋ ਲਾ ਕੇ ਤੇ ਥੱਲੇ ਲਾ ਕੇ ਉੱਪਰ ਉਹਨਾਂ ਦੀ ਤੇ ਆਪ ਕੁਰਸੀਆਂ ਤੇ ਬੈਠੇ ਆ।
ਇਹ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੂੰ ਵੀ ਕਹਿਣਾ ਕਰਨਾ ਚਾਹੀਦਾ ਕਾਰਵਾਈ ਕਿ ਇੱਕ ਸਾਈਡ ਤੁਸੀਂ ਕਹਿੰਦੇ ਹੋ ਵੀ ਧਰਮ ਦੇ ਨਾਂ ਤੇ ਵੋਟ ਨਹੀਂ ਮੰਗ ਸਕਦੇ, ਇੱਕ ਸਾਈਡ ਉਹ ਸ਼ਰੇਆਮ ਫੋਟੋ ਲਾ ਕੇ ਘੁੰਮ ਰਹੇ ਆ। ਇਹ ਚੀਜ਼ ਗਲਤ ਹੈ, ਇਹਦੇ ਉੱਪਰ ਕਾਰਵਾਈ ਹੋਣੀ ਚਾਹੀਦੀ ਆ। ਪਹਿਲੀ ਗੱਲ ਤਾਂ ਇਹਦਾ ਇਹਦਾ ਉੱਥੇ ਵੜਨਾ ਹੀ ਬੰਦ ਹੋਣਾ ਚਾਹੀਦਾ, ਕਿਉਂਕਿ ਇਸ ਨੂੰ ਬੋਲਣ ਦੀ ਅਕਲ ਹੀ ਨਹੀਂ ਹੈ, ਹਮੇਸ਼ਾ ਧਰਮ ਨੂੰ ਟਾਰਗੇਟ ਕਰਦਾ। ਕਿਉਂਕਿ ਇਹ ਜਿਹੜੀ ਪਾਰਟੀ ਹੈ, ਕਾਂਗਰਸ ਪਾਰਟੀ ਹੈ, ਉੱਨੀ ਸੌ ਚੁਰਾਸੀ 'ਚ ਦੰਗੇ ਕਰਾਏ, ਉਸ ਤੋਂ ਪਹਿਲਾਂ ਵੀ ਕਾਫੀ ਦੰਗੇ ਕਰਾ ਚੁੱਕੀ ਹੈ ਤੇ ਲਗਾਤਾਰ ਇਹ ਜਿਹੜੇ ਭੜਕਾਊ ਭਾਸ਼ਣ ਦਿੰਦੇ ਆ ਨਾ, ਇਹ ਇਸੀ ਕਾਰਨ ਦਿੰਦੇ ਆ ਕਿ ਵੀ ਦੰਗੇ ਹੋਣ, ਲੜਾਈ ਝਗੜੇ ਹੋਣ। ਤੇ ਪ੍ਰਧਾਨ ਜਿਹੜਾ ਬਣਾਇਆ ਏ, ਮੈਨੂੰ ਨਹੀਂ ਲੱਗਦਾ ਪ੍ਰਧਾਨ ਹੈ, ਮੈਨੂੰ ਤਾਂ ਇਹ ਅਨਪੜ੍ਹ ਲੱਗਦਾ। ਮੈਂ ਕਹ ਰਿਹਾ ਇਸ ਤੋਂ ਜ਼ਿਆਦਾ ਨੌਲੇਜ ਤਾਂ ਸਾਡੇ ਅੱਜ ਦੇ ਜਿਹੜੇ ਮਜ਼੍ਹਬੀ ਸਿੱਖ ਭਾਈ ਹੈ ਸਾਡੇ, ਸਾਡੇ ਵਾਲਮੀਕੀ ਭਾਈ ਹੈ ਸਾਡੇ, ਅੱਜ ਦੇ ਸਾਡੇ ਛੋਟੇ ਛੋਟੇ ਬੱਚੇ ਦਸ ਦਸ ਸਾਲ ਦੇ, ਉਹਨਾਂ ਨੂੰ ਪਤਾ ਵੀ ਭਗਵਾਨ ਵਾਲਮੀਕੀ ਜੀ ਪ੍ਰਗਟੇ ਸੀ ਜਾਂ ਜਨਮੇ ਸੀ, ਕਿੱਥੇ ਜਨਮੇ ਸੀ। ਉਹਨਾਂ ਨੂੰ ਪਤਾ ਹੈ ਵੀ ਜਿਹੜੇ ਸਾਡੇ ਬੂਟਾ ਜੀ ਬੂਟਾ ਜੀ ਸਿੰਘ ਸੀਗੇ ਉਹ ਕੌਣ ਸੀ, ਕਿੱਥੇ ਸੀ, ਕਿੰਨੀ ਪੜ੍ਹਾਈ ਕੀਤੀ ਸੀ। ਇਹ ਆਪਣੇ ਆਪ ਨੂੰ ਉੱਪਰ ਦਿਖਾ ਰਿਹਾ ਵੀ ਅਸੀਂ ਹੈ, ਮੈਂ ਮੈਂ ਇਹਦੇ ਦਿਮਾਗ 'ਚ ਮੈਂ ਹੀ ਕੱਢਾਂਗੇ।
ਪਰ ਜਿੱਦਾਂ ਦਾ ਜਿਹੜਾ ਰੋਸ ਵਾਲਮੀਕੀ ਭਾਈਚਾਰੇ 'ਚ ਚਾਹੀਦਾ ਸੀਗਾ, ਜਿੱਦਾਂ ਦੇ ਜਿਹੜਾ ਜਵਾਬ ਵਾਲਮੀਕੀ ਭਾਈਚਾਰੇ ਦਾ ਚਾਹੀਦਾ ਸੀਗਾ ਤਰਨਤਾਰਨ ਦੇ ਵਿੱਚ, ਉਹ ਦਿਖਾਈ ਨਹੀਂ ਦਿੱਤਾ। ਪਰ ਇਹ ਜ਼ਰੂਰ ਕਿਤੇ ਨਾ ਕਿਤੇ ਗਿਲਾ ਸਾਰਿਆਂ ਦਾ ਹੈ ਕਿ ਉਹ ਜਿਹੜਾ ਚਾਹੀਦਾ ਸੀਗਾ, ਰੋਸ ਚਾਹੀਦਾ ਸੀ, ਉਹ ਕਿਤੇ ਦਿਖਾਈ ਨਹੀਂ ਦਿੱਤਾ ਇਹਨਾਂ।
ਦੇਖੋ, ਰੋਸ ਬੜਾ ਹੋਇਆ, ਆਨਲਾਈਨ ਵੀ ਹੋਇਆ ਤੇ ਫੇਸਬੁੱਕ ਤੇ ਵੀ ਹੋਇਆ ਤੇ ਇਮੀਡੀਏਟਲੀ ਐਕਸ਼ਨ, ਕਿਉਂਕਿ ਅੱਜ ਦੇ ਸਮੇਂ 'ਚ ਹਰ ਇੱਕ ਅਦਾਰੇ 'ਚ, ਹਰ ਇੱਕ ਕਮਿਸ਼ਨ ਦੇ ਵਿੱਚ ਸਾਡੇ ਵਾਲਮੀਕੀ ਭਾਈਚਾਰੇ ਦਾ, ਐਸਸੀ ਭਾਈਚਾਰੇ ਦਾ ਕੋਈ ਨਾ ਕੋਈ ਚੇਅਰਮੈਨ, ਕੋਈ ਨਾ ਕੋਈ ਸੈਕਟਰੀ, ਕੋਈ ਨਾ ਕੋਈ ਕਿਤੇ, ਕਿਉਂਕਿ ਅੱਜ ਅੱਜ ਦੇ ਟਾਈਮ ਸਮੇਂ ਦੇ ਵਿੱਚ ਅਸੀਂ ਵਧੀਆ ਸੈੱਟ ਹੋ ਚੁੱਕੇ ਹਾਂ ਤੇ ਸਾਨੂੰ ਉਹ ਪਹਿਲਾਂ ਸਾਨੂੰ ਧਰਨੇ ਪ੍ਰਦਰਸ਼ਨ ਕਰਨੇ ਪੈਂਦੇ ਸੀ, ਸਾਨੂੰ ਮਾਰ ਕੁੱਟ ਲੜਾਈ ਝਗੜੇ ਵੀ ਕਰਨੇ ਪੈਂਦੇ ਸੀ ਅਸੀਂ ਆਪਣੇ ਅਧਿਕਾਰ ਲੈਣ ਵਾਸਤੇ। ਪਰ ਹੁਣ ਪ੍ਰਸ਼ਾਸਨ ਪ੍ਰਸ਼ਾਸਨ ਦੇ ਵਿੱਚ ਸਾਡੇ ਵਿਅਕਤੀ ਬੈਠੇ ਆ, ਉਹ ਇਮੀਡੀਏਟਲੀ ਐਸਸੀ ਐਕਟ ਦਾ ਉਹਦੇ ਉੱਪਰ ਪਰਚਾ ਦਰਜ ਹੋਇਆ। ਕਾਨੂੰਨੀ ਜੋ ਡਾਕਟਰ ਭੀਮ ਰਾਓ ਅੰਬੇਦਕਰ ਜੀ ਨੇ ਸਾਨੂੰ ਸੰਵਿਧਾਨ ਦਿੱਤਾ, ਅਸੀਂ ਕਾਨੂੰਨ ਦੀ ਲੜਾਈ ਕਰ ਰਹੇ ਹਾਂ, ਲੜ ਰਹੇ ਹਾਂ। ਉਹਨੂੰ ਨੋਟਿਸ ਕੀਤਾ ਗਿਆ, ਉਹਨਾਂ ਜਵਾਬ ਦਿੱਤਾ ਨੋਟਿਸ ਦੇ ਵਿੱਚ ਕਿ ਵੀ ਮੈਂ ਤਰਨ ਤਾਰਨ ਦੀ ਚੋਣਾਂ ਤੋਂ ਬਾਅਦ ਆਵਾਂਗਾ, ਕਿਉਂਕਿ ਇਹ ਇਲੈਕਸ਼ਨ ਦੇ ਰੂਲ ਹੈ ਕੁਛ ਕਿ ਇਲੈਕਸ਼ਨਾਂ ਦੇ ਵਿੱਚ ਜੇ ਕੋਈ ਪਰਚਾ ਦਰਜ ਹੁੰਦਾ ਹੈ, ਜੇ ਉਸ ਪਾਰਟੀ ਦਾ ਕੋਈ ਕੈਂਡੀਡੇਟ ਹੈ ਜਾਂ ਸਟਾਰ ਪ੍ਰਚਾਰਕ ਹੈ ਜਾਂ ਕੋਈ ਹੈ, ਉਸ ਦੇ ਵਿੱਚ ਵਿੱਚ ਉਹਨੂੰ ਨਹੀਂ ਅਰੈਸਟ ਕਰਦੇ। ਦੇਖੋ, ਕੇਜਰੀਵਾਲ ਤੇ ਪਰਚਾ ਦਰਜ ਹੋਇਆ ਸੀ, ਕੇਜਰੀਵਾਲ ਨੂੰ ਵੀ ਦਿੱਲੀ ਦੇ ਇਲੈਕਸ਼ਨਾਂ ਦੇ ਵਿੱਚ ਨਹੀਂ ਛੇੜਿਆ ਗਿਆ, ਕਿਉਂ? ਇਹ ਰੂਲ ਹੁੰਦਾ। ਉਹ ਇਹ ਕਹਿੰਦੇ ਵੀ ਰਾਜਨੀਤਿਕ ਪਾਰਟੀ ਨੇ ਜਾਣਬੁੱਝ ਕੇ ਸਾਡੇ ਤੇ ਉਹ ਕਰਿਆ, ਪਰ ਉਹ ਆਪਣੇ ਲਫ਼ਜ਼ਾਂ ਨੂੰ ਨਹੀਂ ਦੇਖ ਰਿਹਾ ਜਿਹੜੇ ਲਫ਼ਜ਼ਾਂ ਨਾਲ ਉਹ ਖੇਲ ਰਿਹਾ।
ਆ ਪਰ ਇੱਕ ਬਿਆਨ ਉਹਦੇ ਵੱਲੋਂ ਹੋਰ ਵੀ ਦੇ ਦਿੱਤਾ ਗਿਆ, ਕਿਉਂਕਿ ਗੈਂਗਸਟਰਵਾਦ ਨੂੰ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਹੁਣ ਵੱਡਾ ਮੁੱਦਾ ਬਣਾਇਆ ਜਾ ਰਿਹਾ। ਉਹਨਾਂ ਦੇ ਵੱਲੋਂ ਬਿਆਨ ਦਿੱਤਾ ਗਿਆ, ਕਹਿੰਦੇ ਵੀ ਜਿਹੜੇ ਵੀ ਗੈਂਗਸਟਰ ਨੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਤੇ ਪਰਚੇ ਦਿੱਤੇ ਜਾਣ, ਉਹਦੇ ਮਾਂ ਪਿਓ ਤੇ, ਭੈਣ ਭਾਈ ਤੇ। ਇਦਾਂ ਦਾ ਬਿਆਨ ਵੀ ਜਿਹੜਾ ਸਾਹਮਣੇ ਆਇਆ।
ਇੱਕ ਮੈਂ ਨਾ ਇੱਕ ਲਾਈਨ ਪੜ੍ਹੀ ਅੱਜ, ਉਹ ਕਹਿੰਦੇ ਸੰਘਰਸ਼ ਕੇ ਲਈ ਸ਼ਿਕਸ਼ਿਤ ਹੋਣਾ ਬਹੁਤ ਜ਼ਰੂਰੀ ਹੈ। ਜੇ ਆਪਾਂ ਸੰਘਰਸ਼ ਕਰਨਾ ਹੈ ਨਾ, ਤਾਂ ਸਾਡੀ ਪਹਿਲੀ ਪੌੜੀ ਸਿੱਖਿਆ ਹੈ, ਸਿੱਖਿਆ ਲੈਣੀ ਜ਼ਰੂਰੀ ਹੈ। ਹੁਣ ਇਹ ਆਪਣਾ ਸੰਘਰਸ਼ ਤਾਂ ਕਰ ਰਹੇ ਆ ਕਾਂਗਰਸ ਦੇ ਪ੍ਰਧਾਨ ਵੜਿੰਗ ਜੀ, ਸੰਘਰਸ਼ ਤਾਂ ਕਰ ਰਹੇ ਆ, ਪਰ ਸਿੱਖਿਆ ਨਹੀਂ ਹੈ।
ਸੰਘਰਸ਼ ਕਾਹਦਾ? ਮੁੱਖ ਮੰਤਰੀ ਦੀ ਕੁਰਸੀ ਦਾ?
ਇਹ ਸੰਘਰਸ਼, ਹਾਂ, ਮੁੱਖ ਮੰਤਰੀ ਦੀ ਕੁਰਸੀ ਦਾ ਲਾ ਲਓ ਜਾਂ ਕਾਂਗਰਸ ਪਾਰਟੀ ਨੂੰ ਉੱਪਰ ਦਿਖਾਉਣ ਦਾ, ਸਾਰਿਆਂ ਨੂੰ ਨੀਚਾ ਦਿਖਾਉਣ ਦਾ, ਜਾਂ ਆਪਣੇ ਆਪ ਨੂੰ ਉੱਪਰ ਦਿਖਾਉਣ ਦਾ। ਸੰਘਰਸ਼ ਤਾਂ ਕਰ ਰਹੇ ਆ, ਪਰ ਸਿੱਖਿਆ ਨਹੀਂ ਹੈ, ਸ਼ਿਕਸ਼ਿਤ ਨਹੀਂ ਹੈ ਇਹ। ਕਿਉਂ? ਕਿਉਂਕਿ ਤੁਸੀਂ ਮੈਨੂੰ ਇਹ ਦੱਸੋ ਵੀ ਜੇ ਕੋਈ ਗੈਂਗਸਟਰ ਧਮਕੀ ਦੇ ਰਿਹਾ, ਉਹਦੇ ਉੱਪਰ ਤਿੰਨ ਸੌ ਦੋ ਕਿੱਦਾਂ ਲੱਗ ਜੇਗੀ? ਤਿੰਨ ਸੌ ਦੋ ਕਿੱਦਾਂ ਲੱਗ ਜੇਗੀ? ਉਹਦਾ ਡਾਕਟਰ ਦੱਸਦਾ ਹੁੰਦਾ ਵੀ ਤਿੰਨ ਇੰਚ ਛੁਰੀ ਹੈ ਜਾਂ ਚਾਕੂ ਹੈ, ਤਿੰਨ ਸੌ ਸੱਤ ਲੱਗੇਗੀ, ਮਰਡਰ ਹੈ, ਮਰ ਜੇ, ਮਰਨ ਤੋਂ ਬਾਅਦ ਤਿੰਨ ਸੌ ਸੱਤ ਲੱਗਦੀ ਹੁੰਦੀ ਆ। ਉਹ ਮਾੜਾ ਜਿਹਾ ਸੰਵਿਧਾਨ ਪੜ੍ਹ ਕੇ ਆ ਵੜਿੰਗ ਜੀ, ਫਿਰ ਤੈਨੂੰ ਪਤਾ ਲੱਗੇ ਵੀ ਤਿੰਨ ਸੌ ਦੋ ਕਿੱਥੇ ਲੱਗਦੀ ਹੈ ਤੇ ਤਿੰਨ ਸੌ ਸੱਤ ਕਿੱਥੇ ਲੱਗਦੀ ਹੈ। ਇਹ ਤਾਂ ਆਪਣੀ ਹਵਾ 'ਚ ਹੀ ਤਿੰਨ ਸੌ ਦੋ ਲਾ ਦਿੰਦਾ ਤੇ ਹਵਾ 'ਚ ਹੀ ਤਿੰਨ ਸੌ ਸੱਤ ਲਾ ਦਿੰਦਾ। ਉਹੀ ਕਹਿੰਦੇ ਵੀ ਸੰਘਰਸ਼ ਦੀ ਪੌੜੀ ਹੈ ਨਾ, ਸੰਘਰਸ਼ ਦਾ ਰਸਤਾ ਚੁਣ ਲਿਆ, ਪਰ ਉਹਦੇ 'ਚ ਸਿੱਖਿਆ ਦਾ ਰਸਤਾ ਨਹੀਂ ਚੁਣਿਆ। ਇਹਨੂੰ ਪੜ੍ਹਨ ਦੀ ਜ਼ਰੂਰਤ ਹੈ। ਪਹਿਲਾਂ ਸਾਡੇ ਸ੍ਰਿਸ਼ਟੀਕਰਤਾ ਭਗਵਾਨ Valmiki ਜੀ ਦੀ ਜਿਹੜੀ ਰਮਾਇਣ ਹੈ, ਯੋਗ ਵਸ਼ਿਸ਼ਟ ਹੈ, ਉਹਨੂੰ ਪੜ੍ਹ, ਤੇ ਬਾਬਾ ਜੀਵਨ ਜੀ ਦੀ ਜਿਹੜੀ ਸਟੋਰੀ ਹੈ ਉਹਨੂੰ ਸੁਣ, ਉਹ ਤੋਂ ਜੇ ਬੂਟਾ ਜੀ ਦੀ ਜਿਹੜੀ ਸਾਡੀ ਸਟੋਰੀ ਹੈ ਉਹਨੂੰ ਸੁਣ, ਜਿਹੜੇ ਹੋਰ ਸਾਡੇ ਮਹਾਤਮਾ ਪੁਰਸ਼ ਹੈ ਉਹਨਾਂ ਨੂੰ ਪੜ੍ਹ, ਫਿਰ ਆ ਕੇ ਤੈਨੂੰ ਪਤਾ ਲੱਗੇ ਕੌਣ ਕਿੱਥੇ ਸਟੈਂਡ ਕਰਦਾ ਹੈ। ਜੇ ਤੂੰ ਪ੍ਰਧਾਨ ਲੱਗ ਗਿਆ, ਇਹਦਾ ਮਤਲਬ ਇਹ ਨਹੀਂ ਤੂੰ ਰੱਬ ਨਹੀਂ ਲੱਗ ਗਿਆ, ਪ੍ਰਧਾਨ ਹੀ ਹੈ ਤੂੰ। ਅੱਜ ਨਹੀਂ ਤਾਂ ਕੱਲ੍ਹ ਤੂੰ ਹਟ ਜਾਏਗਾ। ਇਹ ਤੈਨੂੰ ਹਟਾਉਣ ਵਾਲਾ ਵੀ ਸਭ ਤੋਂ ਅਹਿਮ ਭੂਮਿਕਾ ਜਿਹੜਾ ਨਿਭਾਏਗਾ ਉਹ ਐਸੀ ਸਮਾਜ ਨਿਭਾਏਗਾ।
ਤਾਂ ਹਮੇਸ਼ਾ ਹੀ ਐਸਸੀ ਸਮਾਜ ਨੂੰ ਜਿਹੜਾ ਨੀਵਾਂ ਕਿਉਂ ਸਮਝਿਆ ਜਾਂਦਾ? ਕਿਉਂਕਿ ਜਦੋਂ ਚੰਨੀ ਮੁੱਖ ਮੰਤਰੀ ਬਣਦੇ ਆ, ਉਦੋਂ ਵੀ ਇੱਕ ਵੱਡੇ ਲੀਡਰ ਦਾ ਬਿਆਨ ਸਾਹਮਣੇ ਆਇਆ ਸੀ, ਤੁਹਾਨੂੰ ਯਾਦ ਹੋਣਾ, ਉਦੋਂ ਵੀ ਬਿਆਨ ਸਾਹਮਣੇ ਆਇਆ ਸੀ। ਤਾਂ ਹਮੇਸ਼ਾ ਜਿਹੜਾ ਐਸਾ ਐਸੀ ਕੈਟਾਗਰੀ ਨੂੰ ਹੇਠਾਂ ਕਿਉਂ ਸਮਝਿਆ ਜਾਂਦਾ?
ਦੇਖੋ, ਜਦੋਂ ਵੀ ਸਾਡੇ ਸਮਾਜ ਦਾ ਵਿਅਕਤੀ ਪੜ੍ਹ ਲਿਖ ਕੇ ਵਧੀਆ ਅਹੁਦੇ 'ਤੇ ਲੱਗਦਾ ਹੈ ਜਾਂ ਵਧੀਆ ਉਹਨੂੰ ਪੋਸਟ ਮਿਲ ਜਾਂਦੀ ਹੈ, ਦੇਖੋ ਅਸੀਂ ਵੀ ਸੰਘਰਸ਼ ਕਰ ਰਹੇ ਹਾਂ, ਸਾਨੂੰ ਕਿਸੇ ਅਹੁਦੇ 'ਤੇ ਨਹੀਂ ਬਿਠਾਇਆ ਜਾਂਦਾ। ਕਿਉਂ? ਕਿਉਂਕਿ ਇਹਨਾਂ ਨੂੰ ਐਂ ਲੱਗਦਾ ਵੀ ਪੈਰ ਦੀ ਜੁੱਤੀ ਤੁਸੀਂ ਸਿਰ 'ਤੇ ਰੱਖ ਲਈ। ਇਹ ਸੁਨੀਲ ਜਾਖੜ ਦੇ ਬਿਆਨ ਸੀਗੇ। ਕਿਸੇ ਵੀ ਪਾਰਟੀ 'ਚ ਤੁਸੀਂ ਚਲੇ ਜਾਓ, ਇਹ ਮੈਂ ਜ਼ਰੂਰੀ ਨਹੀਂ ਕਹਿ ਰਿਹਾ ਇਸੀ ਪਾਰਟੀ ਦੇ, ਕਿਸੇ ਵੀ ਪਾਰਟੀ 'ਚ ਚਲੇ ਜਾਓ, ਸਾਨੂੰ ਅੱਗੇ ਨਹੀਂ ਵਧਣ ਦਿੱਤਾ ਜਾਂਦਾ। ਕਿਉਂ? ਜੇ ਜੇ ਸਾਨੂੰ ਅੱਗੇ ਵਧਣ ਦਿੱਤਾ ਜਾਂਦਾ ਤਾਂ ਕਾਸ਼ੀ ਰਾਮ ਜੀ ਨੇ ਸੰਘਰਸ਼ ਕਰਕੇ ਬੀ ਐਸ ਪੀ ਪਾਰਟੀ ਬਣਾਈ, ਕਿਉਂ ਬਣਾਈ? ਕਾਰਨ ਹੀ ਇਹ ਸੀਗਾ ਕਿ ਸਾਨੂੰ ਅਸੀਂ ਜਿੰਨੀ ਮਰਜ਼ੀ, ਸਾਨੂੰ ਹਮੇਸ਼ਾ ਕਿਸ ਵਾਸਤੇ ਰੱਖਿਆ ਜਾਂਦਾ? ਚਾਟ ਪਛਾਣ ਵਾਸਤੇ, ਝਾੜੂ ਮਾਰਨ ਵਾਸਤੇ, ਝੰਡੇ ਲਾਉਣ ਵਾਸਤੇ, ਟੈਂਟ ਦੀ ਬੁਕਿੰਗ ਕਰਨ ਵਾਸਤੇ, ਚਾਹ ਦੀ ਬੁਕਿੰਗ ਕਰਨ ਵਾਸਤੇ, ਖਾਸ ਹੈ ਜੀ ਖਾਸ ਹੈ, ਥਾਣੇ 'ਚ ਦੋ ਕੁ ਬੰਦੇ ਛਡਾਤੇ, ਇੱਦਾਂ ਕਰਕੇ ਸਾਨੂੰ ਸਿਰਫ ਵਰਕਰ ਵਾਸਤੇ ਰੱਖਿਆ ਜਾਂਦਾ। ਸਾਨੂੰ ਕੋਈ ਇਹ ਨਹੀਂ ਕਹਿ ਸਕਦਾ ਵੀ ਲੈ ਵੀ ਤੈਨੂੰ ਮੈਂ ਕੈਂਡੀਡੇਟ ਬਣਾਉਂਦਾ। ਜੇ ਕੈਂਡੀਡੇਟ ਬਣਾਤਾ ਫਿਰ ਇਹਨਾਂ ਦੇ ਲਫ਼ਜ਼ ਹੁੰਦੇ ਪੈਰ ਦੀ ਜੁੱਤੀ ਸਿਰ 'ਤੇ ਰੱਖ ਲਈ, ਇਹ ਤਾਂ ਪੱਠੇ ਚੱਕਦੇ ਸੀ, ਇਹ ਤਾਂ ਕਾਲੇ ਰੰਗ ਦੇ ਸੀ, ਇਹ ਤਾਂ ਪੀਲੇ, ਮਤਲਬ ਪੁੱਠਾ ਸਿੱਧਾ ਜੋ ਇਹਨਾਂ ਦੇ ਮੂੰਹ ਦੇ ਵਿੱਚ ਆਉਂਦਾ ਉਹ ਬੋਲਦੇ ਆ। ਉਹਦਾ ਕਾਰਨ ਕੀ ਹੈ? ਦੇਖੋ, ਸਾਡੇ ਵਿਅਕਤੀ ਮਿਹਨਤੀ ਆ, ਧੁੱਪ ਦੇ ਵਿੱਚ ਕੰਮ ਕਰਦੇ ਆ। ਇਹ ਤਾਂ ਓਬਵੀਅਸਲੀ ਗੱਲ ਹੈ ਵੀ ਜੇ ਧੁੱਪ ਦੇ ਵਿੱਚ ਕੰਮ ਕਰਨਗੇ ਤਾਂ ਰੰਗ ਥੋੜ੍ਹਾ ਬਹੁਤ ਕਾਲਾ ਸਾਂਵਲਾ ਤਾਂ ਹੋ ਹੀ ਜਾਂਦਾ। ਜੇ ਜੇ ਉਹਦੇ 'ਚ ਕਾਲੇ ਰੰਗ ਦੇ ਹਿਸਾਬ ਨਾਲ ਆਪਾਂ ਦੇਖੀਏ ਤੇ ਇਹ ਤਾਂ ਕੋਈ ਇਹ ਚੀਜ਼ ਤਾਂ ਕਿਤੇ ਮਾਇਨੇ ਨਹੀਂ ਰੱਖਦੀ। ਇਸ ਚੀਜ਼ ਨੂੰ ਤੋੜ ਮਰੋੜ ਕੇ Raja Warring ਨੇ, ਉਹਦਾ ਕਹਿਣ ਦਾ ਭਾਵ ਤੁਸੀਂ ਸੁਣੋ ਉਸ ਵੀਡੀਓ ਨੂੰ ਜਦੋਂ ਆਪਾਂ ਧਿਆਨ ਨਾਲ ਦੇਖਦੇ ਹਾਂ ਨਾ, ਮੈਂ ਉਹਦੇ 'ਚ ਇੱਕ ਪੁਆਇੰਟ ਕੱਢਿਆ, ਉਹ ਕਹਿੰਦਾ ਕਾਂਗਰਸ ਨੇ ਲਾਇਆ ਸੀ।
ਇਹਦੀ ਜ਼ਰੂਰਤ ਨਹੀਂ ਸੀ ਲੱਗਣ ਦੀ, ਕਿਉਂਕਿ ਇਹ ਕਾਲਾ ਸੀ, ਇਹ ਇਹ ਪੱਠੇ ਚੱਕਦਾ ਸੀ, ਇਹ ਵਾਲਮੀਕੀ ਸਮਾਜ ਮਜ਼੍ਹਬੀ ਸਿੱਖ ਤੋਂ ਸੀ, ਅਸੀਂ ਲਾਇਆ ਸੀ। ਅਸੀਂ ਕੌਣ? ਕਾਂਗਰਸ। ਤੂੰ ਕੌਣ? ਕਾਂਗਰਸ ਪਾਰਟੀ ਦਾ ਪ੍ਰਧਾਨ। ਤੁਸੀਂ ਇਹ ਨਹੀਂ ਦੱਸ ਰਹੇ ਕਿ ਕਾਂਗਰਸ ਦਾ ਜਿਹੜਾ ਚੋਣ ਨਿਸ਼ਾਨ ਹੈ ਹੱਥ ਦਾ, ਉਹਨੂੰ ਦਬਾਉਣ ਵਾਲੇ ਸਾਡੇ ਬੂਟਾ ਜੀ ਬੂਟਾ ਸਿੰਘ ਸੀਗੇ, ਤੇ ਜਿਹੜਾ ਪਹਿਲਾਂ ਬਲਦ ਦਾ ਚੋਣ ਨਿਸ਼ਾਨ ਸੀ ਉਹ ਹਟਾ ਕੇ ਫਿਰ ਇਹਨਾਂ ਨੇ ਰਖਾਇਆ। ਕਾਂਗਰਸ ਦੇ ਬਹੁਤ ਪੁਰਾਣੇ ਲੀਡਰ ਸੀ। ਤੇ ਇਹ ਚੀਜ਼ਾਂ ਨਹੀਂ ਦੱਸਣੀਆਂ, ਸਿਰਫ ਇਹ ਦੱਸਣਾ ਵੀ ਅਸੀਂ ਉੱਤੇ ਆ, ਬਸ ਮੈਂ ਦੀ ਗੱਲ ਹੈ ਜੀ ਸਾਰੀ।
ਜੀ ਤਾਂ ਹਮੇਸ਼ਾ ਜਿਹੜਾ ਇਹੀ ਲੱਗਦਾ ਕਿ ਜਿਹੜੇ ਐਸਾ ਕੈਟਾਗਰੀ ਤੋਂ, ਭਾਈਚਾਰੇ ਤੋਂ ਲੋਕ ਨੇ, ਉਹ ਕਦੇ ਵੀ ਉੱਚ ਪਦਵੀਆਂ ਤੇ ਨਹੀਂ ਪਹੁੰਚ ਸਕਦੇ।
ਨਹੀਂ, ਇਹਨਾਂ ਨੂੰ ਲੱਗਦਾ, ਇਹਨਾਂ ਨੂੰ ਲੱਗਦਾ ਇਹ ਗਿਰਨ ਦੀ ਵੀ ਕੋਸ਼ਿਸ਼ ਕਰਦੇ ਆ, ਬਟ ਸਾਡੇ ਤੇ ਝੂਠੇ ਪਰਚੇ ਵੀ ਹੁੰਦੇ ਆ, ਸਭ ਕੁਝ ਹੁੰਦੇ ਆ, ਬਟ ਕਿਤੇ ਨਾ ਕਿਤੇ ਸਾਡਾ ਸਮਾਜ ਸ਼ਿਕਸ਼ਿਤ ਹੋ ਰਿਹਾ, ਪੜ੍ਹ ਰਿਹਾ, ਲਿਖ ਰਿਹਾ, ਅਹੁਦਿਆਂ ਤੇ ਜਾ ਰਿਹਾ। ਤੇ ਕਿਤੇ ਨਾ ਕਿਤੇ ਅੱਜ ਦੇ ਸਮੇਂ 'ਚ ਮੈਨੂੰ ਮਹਿਸੂਸ ਹੁੰਦਾ ਸੀ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਐਕਟਿਵ, ਕਿਉਂਕਿ ਬਹੁਤ ਘੱਟ ਮੀਡੀਆ ਸਾਨੂੰ ਦਿਖਾਉਂਦਾ ਹੈ। ਤਾਂ ਤੁਹਾਡੇ ਚੈਨਲ ਦਾ ਬਹੁਤ ਬਹੁਤ ਧੰਨਵਾਦ ਕਰਦਾ Riyasat News ਦਾ, ਜਿਹੜਾ ਹਰ ਵਾਰ ਸੱਚ ਦੀ ਆਵਾਜ਼ ਚੱਕਦਾ ਤੇ ਗਰੀਬ ਦੀ ਆਵਾਜ਼ ਨੂੰ ਦਿਖਾਉਂਦਾ। ਤੇ ਸਾਡੇ ਕੋਲ ਤਾਂ ਹੋਰ ਕੋਈ ਪਲੇਟਫਾਰਮ ਹੀ ਨਹੀਂ ਹੈ। ਅੱਜ ਦੇ ਸਮੇਂ 'ਚ ਸਾਡੇ ਜਿਹੜੇ ਪਰਿਵਾਰ ਹੈ, ਡਾਕਟਰ ਭੀਮ ਰਾਓ ਅੰਬੇਦਕਰ ਨੇ ਕਿਹਾ ਸੀ ਪੜ੍ਹੋ, ਜੁੜੋ, ਸੰਘਰਸ਼ ਕਰੋ। ਇਹ ਤਿੰਨ ਜਦੋਂ ਸ਼ਬਦ ਬੋਲੇ ਗਏ ਸੀ, ਇਹ ਤਿੰਨੇ ਸ਼ਬਦਾਂ ਤੇ ਚੱਲ ਰਿਹਾ। ਅੱਜ ਦੇ ਸਮੇਂ 'ਚ ਹਰ ਇੱਕ ਮਹਿਕਮੇ 'ਚ ਤੁਸੀਂ ਵਾਏ ਪੂਰਨ ਜੀ ਦਾ ਤੁਸੀਂ ਸੁਣਿਆ ਹੋਣਾ, ਵਾਏ ਪੂਰਨ ਜੀ ਏ ਡੀ ਜੀ ਪੀ ਸੀਗੇ, ਕਿੰਨੀ ਤਕੜੀ ਰੈਂਕ ਸੀ, ਪੂਰੇ ਸਟੇਟ ਦੇ ਮਾਲਕ ਸੀਗੇ। ਉਹਨਾਂ ਨਾਲ ਵੀ ਐਟਰੋਸਿਟੀ ਹੋਈ, ਉਹਨਾਂ ਨੂੰ ਵੀ ਆਤਮ ਹੱਤਿਆ ਕਰਨੀ ਪੈ ਗਈ। ਅਸੀਂ ਜਦੋਂ ਉਹਨੂੰ ਜਦੋਂ ਉਹ ਪੜ੍ਹੇ ਲਿਖੇ, ਜਦੋਂ ਉਹ ਅੰਦਰ ਪ੍ਰਸ਼ਾਸਨ ਦੇ ਵਿੱਚ ਗਏ, ਸ਼ਾਸਨ ਦੇ ਵਿੱਚ ਗਏ, ਉਹਨਾਂ ਨਾਲ ਐਟਰੋਸਿਟੀ ਹੋਈ। ਕਿਤੇ ਨਾ ਕਿਤੇ ਸਾਨੂੰ ਦਬਾਇਆ ਜਾਂਦਾ, ਸਰਕਾਰੀ ਸੁੱਖ ਸਹੂਲਤਾਂ ਖੋਹ ਲਿੱਤੀਆਂ ਜਾਂਦੀਆਂ। ਤੇ ਆਉਣ ਵਾਲੇ ਸਮੇਂ 'ਚ ਮੇਰਾ ਮੰਨਣਾ ਇਹ ਹੈ, ਮੇਰਾ ਮੰਨਣਾ ਸੰਨ ਦੋ ਹਜ਼ਾਰ ਸਤਾਈ ਤੋਂ ਬਾਅਦ ਜਦੋਂ ਵੀ ਆਪਣਾ ਸੈਂਟਰ ਦੇ ਇਲੈਕਸ਼ਨ ਹੁੰਦੇ ਆ, ਉਹ ਦੋ ਹਜ਼ਾਰ ਪਰਸੈਂਟ ਐਸਸੀ ਸਮਾਜ ਦਾ ਰਾਜ ਆਉਣਾ ਹੀ ਆਉਣਾ ਹੈ, ਇਹਨੂੰ ਕੋਈ ਨਹੀਂ ਰੋਕ ਸਕਦਾ।
ਪਰ ਜੇ ਗੱਲ ਕਰੀਏ ਕਿ ਹੁਣ Raja Warring ਦੇ ਹੱਕ ਦੇ ਵਿੱਚ ਜਿਹੜੇ ਐਸਸੀ ਭਾਈਚਾਰੇ ਤੋਂ ਵੱਡੇ ਮੰਤਰੀ ਬਣੇ ਨੇ, ਵੱਡੇ ਆਗੂ ਨੇ, ਉਹ ਹੁਣ Raja Warring ਦੇ ਹੱਕ 'ਚ ਬਿਆਨ ਦੇ ਰਹੇ ਨੇ।
ਉਹ ਮੈਂ ਵੇਰਕਾ ਦੀ ਗੱਲ ਕਰ ਰਿਹਾ, ਤੁਸੀਂ ਵੇਰਕਾ ਨੇ ਕਿਹਾ ਵੀ ਮੇਰੇ ਕਰਕੇ ਮਾਫ ਕਰ ਦਿਓ ਜੀ, ਮੈਂ ਇਹਦੇ ਇਹਦੇ ਗੱਲ ਇਹਦੇ ਮੂੰਹ 'ਚੋਂ ਸ਼ਬਦ ਨਿਕਲ ਗਏ ਸੀ ਜਾਂ ਉੱਦਾਂ ਹੋ ਗਏ ਸੀ। ਇਹ ਸ਼ਬਦ ਨਹੀਂ ਨਿਕਲੇ ਸੀ, ਇਹ ਸੋਚ ਸੀ। ਉਹ ਕਹਿੰਦੇ ਨਾ ਧੌਣ ਦੇ ਵਿੱਚ ਕਿੱਲਾ ਹੈ, ਹਮੇਸ਼ਾ ਧੌਣ ਰੱਖਦਾ, ਉਹ ਧੌਣ ਦੇ ਵਿੱਚ ਕਿੱਲਾ, ਇਹ ਸ਼ਬਦ ਨਹੀਂ ਹੈ, ਇਹ ਸੋਚ ਸੀ ਉਹਦੀ ਮਨ ਦੀ।
ਐਤਕੀ ਕਿੱਲਾ ਕੱਢਣਗੇ ਤਰਨ ਤਾਰਨ ਵਾਲੇ?
ਮੈਂ ਕਹਿ ਰਿਹਾ ਦੋ ਸੌ ਪਰਸੈਂਟ ਜੀ ਉਹ ਹਾਰੇਗਾ, ਲਿਖਵਾ ਲਓ ਮੇਰੇ ਤੋਂ। ਜਿੱਦਾਂ ਕੇਜਰੀਵਾਲ ਕੋਰੇ ਕਾਗਜ਼ ਤੇ ਲਿਖ ਕੇ ਦਿੰਦਾ, ਅਸੀਂ ਵੀ ਕੋਰੇ ਕਾਗਜ਼ ਤੇ ਲਿਖ ਕੇ ਦਿੰਦੇ, ਕਿਉਂਕਿ ਐਸੀ ਕੋਈ ਛੋਟੀ ਮੋਟੀ ਚੀਜ਼ ਥੋੜੀ ਹੈ। ਸਾਡੀ ਟੋਟਲੀ ਤੇਤੀ ਤੇਤੀ ਪਰਸੈਂਟ ਸਾਡਾ ਬਣਦਾ ਇੱਥੇ ਪੰਜਾਬ ਦੇ ਵਿੱਚ। ਤਰਨ ਤਾਰਨ ਦੇ ਵਿੱਚ ਸਭ ਤੋਂ ਜ਼ਿਆਦਾ ਪੰਥਕ ਵੋਟ ਹੈ ਔਰ ਸਭ ਤੋਂ ਜ਼ਿਆਦਾ ਮਜ਼੍ਹਬੀ ਸਿੱਖ ਭਾਈਚਾਰਾ ਹੈ। ਇਹ ਜਿੱਤ ਕੇ ਦਿਖਾ ਦੇਵੇ। ਜਦੋਂ ਬਾਬਾ ਜੀਵਨ ਸਿੰਘ ਜੀ ਦੀ ਫੋਟੋ ਥੱਲੇ ਲਾਤੀ, ਉਸ ਤੋਂ ਬਾਅਦ ਸਾਨੂੰ ਸਾਨੂੰ ਉਲਟਾ ਸਿੱਧਾ ਬੋਲ ਰਿਹਾ, ਗਿਲਟੀ ਫੀਲ ਕਰਾ ਰਿਹਾ, ਜਿਹੜੀ ਉਹਦੇ ਸ਼ਬਦ ਹੈ, ਬੋਲਣ ਦਾ ਤਰਕ ਹੈ, ਉਹ ਤਰਕ ਦੇ ਹਿਸਾਬ ਨਾਲ ਕਾਂਗਰਸ ਨੂੰ ਉੱਪਰ ਦਿਖਾ ਰਿਹਾ ਤੇ ਸਾਡੇ ਸਮਾਜ ਦੇ ਵਿਅਕਤੀ ਨੂੰ ਜਿਹਨੇ ਇੰਨੀ ਮਿਹਨਤ ਕੀਤੀ ਕਾਂਗਰਸ ਵਾਸਤੇ, ਉਹਨੂੰ ਨੀਚਾ ਦਿਖਾ ਰਿਹਾ, ਤੇ ਉਹਦਾ ਇਹਦੀ ਹਾਰ ਦੋ ਸੌ ਪਰਸੈਂਟ।
ਆਪਣਾ ਗਰੰਟੀ ਹੈ ਜੀ, ਇਹਦੀ ਤਾਂ ਹੋਣੀ ਹੋਣੀ ਹੈ।
ਤਾਂ Raja Warring ਦੇ ਵੱਲੋਂ ਬਿਆਨ ਦਿੱਤਾ ਜਾਂਦਾ ਹੈ, ਸਰਦਾਰ ਬੂਟਾ ਸਿੰਘ ਜਿਹੜੇ ਸਾਬਕਾ ਗ੍ਰਹਿ ਮੰਤਰੀ ਰਹਿ ਚੁੱਕੇ ਨੇ ਇੰਡੀਆ ਦੇ ਤੇ ਕਾਂਗਰਸ ਪਾਰਟੀ ਨੂੰ ਹੱਥ ਪੰਜੇ ਦਾ ਨਿਸ਼ਾਨ ਦਿਵਾਉਣ ਵਾਲੇ ਉਹੀ ਵੱਡੇ ਲੀਡਰ ਸੀ ਜਿਨ੍ਹਾਂ ਵਾਸਤੇ ਬੋਲ ਕਬੋਲ Raja Warring ਦੇ ਵੱਲੋਂ ਬੋਲੇ ਗਏ ਨੇ, ਤੇ ਹੁਣ ਉਹਨਾਂ ਦੇ ਭਾਈਚਾਰੇ ਦੇ ਲੋਕਾਂ ਦੇ ਵੱਲੋਂ ਸਿੱਧੀ ਚੇਤਾਵਨੀ ਆ ਕਿ ਇਸ ਵਾਰ ਤਰਨਤਾਰਨ ਚੋਣਾਂ ਦੇ ਵਿੱਚ ਜਿਹੜਾ Raja Warring ਦੀ ਧੌਣ ਚੋਂ ਕੀਲਾ ਅਸੀਂ ਕੱਢ ਕੇ ਦਿਖਾਵਾਂਗੇ। ਸੋ ਤੁਹਾਨੂੰ ਇਹ ਵਾਰਤਾਲਾਪ ਕਿੱਦਾਂ ਦੀ ਲੱਗੀ, ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ।